ਨੰਬਰ ਆਏ ਫਿਰ?
ਪੰਜ ਸੌ ਵਿੱਚੋਂ ਪੰਜ ਸੌ ਨੰਬਰ ਆਇਆ।
ਪੰਜ ਸੌ ਦੇ ਪੰਜ ਸੌ।
ਹਾਂਜੀ ਹਾਂਜੀ, ਸੀਗਾ ਵੀ ਅਤੇ ਨਹੀਂ ਵੀ ਸੀ।
ਯਕੀਨ ਸੀਗਾ ਆ ਜਾਊਗੇ ਇੰਨੇ? ਅੱਛਾ ਜੀ, ਇਹ ਪ- ਦੱਸਿਆ ਕਿੰਨੇ ਤੁਹਾਡੇ ਇੰਨੇ ਨੰਬਰ ਆਏ?
ਮੇਰੇ ਟੀਚਰ, ਮੇਰੇ ਇੰਚਾਰਜ ਮੀਨਾ ਫੁੱਲ ਮੈਮ, ਉਹਨਾਂ ਨੇ ਦੱਸਿਆ ਸੀ।
ਜੀ। ਜੀ, ਯਕੀਨ ਹੋ ਗਿਆ ਜਦੋਂ ਫੋਨ ਕਰਕੇ ਕਿਹਾ?
ਪਹਿਲਾਂ ਤਾਂ ਉਹਨਾਂ ਨੇ ਕਿਹਾ ਸੀਗਾ ਕਿ ਆ ਗਏ ਨੰਬਰ ਇੰਨੇ, ਫਿਰ ਮੈਂ ਕਿਹਾ ਨਹੀਂ, ਝੂਠ ਬੋਲਦੇ ਪਏ ਹੋ, ਅਤੇ ਉਸ ਤੋਂ ਬਾਅਦ ਉਹਨਾਂ ਨੇ ਸਹੁੰ ਖਾਧੀ, ਫਿਰ ਮੈਂ ਮੰਨ ਲਿਆ, ਫਿਰ ਮੈਂ ਆ ਗਿਆ ਇੱਧਰ।
ਅੱਛਾ ਜੀ, ਯਕੀਨ ਸੀਗਾ ਕਿ ਮੈਡਮ ਸੌ ਸਹੀ ਖਾਓਗੇ?
ਹਾਂਜੀ ਹਾਂਜੀ।
ਅੱਛਾ ਜੀ, ਤੇ ਅੱਗੋਂ ਕੀ ਪਲਾਨ ਹੈ ਫਿਰ ਹੁਣ?
ਅੱਗੇ ਐਲ ਐਲ ਬੀ ਕਰਨੀ ਹੈ ਅੱਗੇ।
ਐਲ ਐਲ ਬੀ ਕਰਨੀ ਹੈ। ਕਹਿੰਦੇ ਗੱਤਕਾ ਖੇਡਣ ਦੇ ਵੀ ਸ਼ੌਕੀਨ ਹੋ, ਉਹਦੇ ਕਿੰਨੇ ਕੁ ਇਨਾਮ ਹੈ ਜਿਹੜੇ ਜਿੱਤੇ?
ਹਾਂਜੀ ਹਾਂਜੀ। ਨੈਸ਼ਨਲ ਤੱਕ ਗਿਆ ਹਾਂ।
ਅੱਛਾ ਜੀ, ਕਿੱਥੇ ਕਿੱਥੇ ਕਰਕੇ ਗਏ?
ਆਪਣੇ ਛੱਤੀਸਗੜ੍ਹ ਗਿਆ ਸੀ, ਅਸਾਮ ਗਿਆ, ਹੋਰ ਬਹੁਤ ਜਗ੍ਹਾ 'ਤੇ ਗਿਆ ਹਾਂ। ਸਾਰਾ ਇਹ ਮਿਹਨਤ ਸਾਡੇ ਉਸਤਾਦ ਜੀ ਦੀ ਹੈ, ਸਰਦਾਰ ਅਮਰਜੀਤ ਸਿੰਘ ਪੱਟੀ ਉਹਨਾਂ ਦਾ ਨਾਮ ਆ। ਉਹ ਬਹੁਤ ਸਾਰੇ ਬੱਚੇ ਬੱਚਿਆਂ ਨੂੰ ਖਿਲਾਉਂਦੇ ਆ ਅਤੇ ਬਹੁਤ ਸਾਰੇ ਅੱਗੇ ਤੱਕ ਗਏ ਹੋਏ ਆ। ਅਤੇ
ਕਿੰਨੇ ਟ- ਕਦੋਂ, ਕਿੰਨੇ ਕੁ ਸਾਲ ਦੇ ਸੀ ਜਦੋਂ ਇਹ ਸ਼ੌਂਕ ਆਇਆ ਗੱਤਕੇ ਦਾ?
ਮੈਂ ਖੇਡਦਾ ਰਿਹਾ ਪਹਿਲਾਂ, ਬਹੁਤ ਛੋਟੇ ਹੁੰਦੇ ਤੋਂ ਖੇਡਦਾ ਸੀ, ਪਰ ਬਾਅਦ 'ਚ ਮੈਂ ਛੱਡਤਾ ਸੀ ਵਿੱਚ, ਬਟ ਫਿਰ ਮੈਂ ਖੇਡਣ ਲੱਗ ਗਿਆ ਅਤੇ ਉਸਤਾਦ ਜੀ ਦਾ ਮੈਨੂੰ ਆਸਰਾ ਮਿਲ ਗਿਆ, ਉਹਨਾਂ ਨੇ ਬਹੁਤ ਕੁਛ ਕਰਾਇਆ ਅਤੇ ਮੇਰਾ ਹੌਲੀ ਹੌਲੀ ਸ਼ੌਂਕ ਵੱਧਦਾ ਗਿਆ ਅਤੇ ਉਹਨਾਂ ਦੀ ਮਿਹਨਤ ਨਾਲ, ਆਪਣੀ ਮਿਹਨਤ ਨਾਲ ਅੱਗੇ ਤੱਕ ਗਏ ਹਾਂ।
ਜੀ। ਜੀ। ਤੇ ਪੜ੍ਹਨ 'ਚ ਇੱਕ ਜਿਹੜਾ ਕਿੰਨਾ ਕੁ ਟਾਈਮ ਲਗਾਉਂਦੇ ਸੀ, ਕਿੰਨੇ ਕੁ ਘੰਟੇ ਲਗਾਉਂਦੇ ਸੀ?
ਪੜ੍ਹਨ 'ਚ ਇੱਦਾਂ ਵੀ ਨਹੀਂ ਕਿ ਲੱਗੇ ਰਹੀਏ, ਪਰ ਪੜ੍ਹਦਾ ਸੀਗਾ ਅਤੇ ਸਮਝ ਕੇ ਕਰਦਾ ਸੀ ਅਤੇ ਪੇਪਰ ਵੀ ਵਧੀਆ ਗਏ ਸਾਰੇ, ਅਤੇ ਫਿਰ ਉਮੀਦ ਸੀਗੀ ਕਿ ਆ ਜਾਣਗੇ।
ਜੀ। ਪੜ੍ਹਾਈ ਦੇ ਵਿੱਚ ਘਰ ਦੇ ਵਿੱਚੋਂ ਕਿਹੜਾ ਜਿਹੜਾ ਜ਼ਿਆਦਾ ਪ੍ਰੈਸ਼ਰ ਪਾਉਂਦਾ ਸੀ ਕਿ ਪੜ੍ਹੋ, ਜ਼ਿਆਦਾ ਪੜ੍ਹੋ?
ਭੈਣ ਜ਼ਿਆਦਾ ਬੋਲਦੀ ਹੁੰਦੀ ਸੀ ਕਿ ਪੜ੍ਹ ਲੈ, ਉਹਨੇ ਵੀ ਪੂਰੀ ਸਪੋਰਟ ਕੀਤੀ, ਸਮਝਾਉਂਦੀ ਵੀ ਸੀ, ਸਾਰਾ ਪੜ੍ਹਾਉਂਦੀ ਸੀ ਉਹ ਵੀ, ਅਤੇ ਘਰਦਿਆਂ ਦੀ ਤਾਂ ਸਪੋਰਟ ਸੀਗੀ, ਮੰਮੀ ਪਾਪਾ ਦੀ, ਸਾਰਿਆਂ ਦੀ ਸਪੋਰਟ ਸੀਗੀ।
ਜੀ। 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 ਜਦੋਂ ਕਹਿੰਦੇ ਸੀ ਤੇ ਅੱਜ ਗੱਲ ਪੂਰੀ ਹੋਈ, ਪੰਜ ਸੌ 'ਚ ਪੰਜ ਸੌ ਨੰਬਰ ਹੈ, ਕਿੰਨੀ ਕੁ ਖੁਸ਼ੀ ਜਿਹੜੀ ਹੋਈ ਹੈ? ਉਹ ਗੱਲਾਂ ਪਹਿਲੇ ਕੌੜੀਆਂ ਲੱਗਦੀਆਂ ਹੋਣੀਆਂ।
ਹਾਂਜੀ, ਖੁਸ਼ੀ ਤਾਂ ਪੂਰੀ ਆ, ਸਾਰੇ ਤੁਹਾਡੇ ਸਾਹਮਣੇ ਹੀ ਆ, ਸਾਰੇ ਖੁਸ਼ ਆ।
ਜੀ, ਤੇ ਕਹਿੰਦੇ ਆਈਫੋਨ ਲੈ ਕੇ ਦੇਣਾ ਕਿ ਆਈਫੋਨ ਦੀ ਡਿਮਾਂਡ ਸੀਗੀ?
ਕੋਈ ਨਹੀਂ, ਉਹ ਲੈ ਦੂਗੇ।
ਲੈ ਦੋਗੇ?
ਹਾਂਜੀ
ਡਿਮਾਂਡ ਪੂਰੀ ਕਰ ਰਹੇ ਆ ਫਿਰ, ਹੈਂ?
ਹਾਂਜੀ।
ਠੀਕ ਹੈ ਜੀ। ਤੇ ਬ੍ਰਦਰ ਦਾ ਕੀ ਨਾਮ ਹੈ?
ਏਕਮਪ੍ਰੀਤ ਸਿੰਘ।
ਕਿਹੜੇ ਕਿੰਨੇ ਚੋਂ ਕਿੰਨੇ ਨੰਬਰ ਆਏ?
Five hundred out of five hundred, full marks.
ਅੱਛਾ, ਯਕੀਨ ਸੀਗਾ ਕਿ ਇੰਨੇ ਨੰਬਰ ਲੈ ਜਾਊਗਾ?
ਸੀਗਾ ਤੇ ਸੀ, ਯਕੀਨ ਤਾਂ ਮੈਨੂੰ ਬਹੁਤ ਸੀਗਾ, ਬਟ ਮੈਨੂੰ ਕਹਿੰਦੀ ਨਹੀਂ ਸੀ। ਮੈਨੂੰ ਕਹਿੰਦੀ ਸੀ ਨਹੀਂ ਆਊਗੇ, ਤੂੰ ਪੜ੍ਹ ਹੋਰ ਪੜ੍ਹ, ਕਿ ਕੋਈ ਕਹਿੰਦਾ ਨਹੀਂ ਨਾ ਹੈਗਾ ਕਿ ਤੇਰੀ ਆ ਜਾਣੀ ਹੈ, ਫਿਰ ਤਾਂ ਬੱਚਾ ਪੜ੍ਹਦਾ ਨਹੀਂ। ਅਸੀਂ ਇਹਨੂੰ ਕਹਿੰਦੇ ਸੀ ਨਹੀਂ ਆਣੀ, ਤੂੰ ਪੜ੍ਹ ਲਾ, ਤੇ ਤਾਂ ਹੀ ਹੁਣ ਇਹਨੂੰ ਸੀਗਾ ਕਿ ਆਊਗੀ, ਅੰਦਰੋਂ ਤਾਂ ਸੀਗਾ, ਬਟ ਸੀਗਾ ਕਿ ਇਹਨੂੰ ਕਹਿਣਾ ਨਹੀਂ ਆ। ਆਪਣੇ ਆਪ ਜਦੋਂ ਆਈ ਫਿਰ ਖੁਸ਼ੀ ਅੰਦਰੋਂ ਬਹੁਤ ਹੀ, ਰੋਣਾ ਵੀ ਆਇਆ ਕਿ ਹਾਂ ਕਿ ਸਾਡੀ ਉਮੀਦਾਂ ਤੇ ਖਰਾ ਉਤਰਿਆ ਵਾ।
ਤੇ ਕਹਿੰਦੇ ਕਿ ਜੋਰਾਂ ਸ਼ੋਰਾਂ ਨਾਲ ਘਰ ਤਿਆਰੀਆਂ ਪੂਰੀਆਂ, ਪਾਰਟੀ ਪੂਰਟੀ ਵੀ ਗ੍ਰੈਂਡ।
ਹਾਂਜੀ ਹਾਂਜੀ, ਉਹ ਤਾਂ ਕਰਾਂਗੇ ਜਾ ਕੇ।
ਕਿੰਨੀ ਕੁ ਖੁਸ਼ੀ ਹੋਈ ਹੈ ਅ, ਜਿਹੜਾ ਭਰਾ ਨੂੰ ਪੰਜ ਸੌ 'ਚ ਪੰਜ ਸੌ ਨੰਬਰ ਮਿਲੇ?
ਬਹੁਤ ਜ਼ਿਆਦਾ ਖੁਸ਼ੀ ਹੈ, ਕਹਿ ਕਹਿ ਨਹੀਂ ਸਕਦੀ।
ਜੀ, ਕਹਿੰਦੇ ਫੋ- ਫੋਨ ਫੋਨ ਵੀ ਲੈ ਕੇ ਦੇਣਾ ਆਈਫੋਨ, ਕੌਣ ਲੈ ਕੇ ਦਊਗਾ?
ਹਾਂ, ਦਵਾਂਗੇ ਲੈ ਕੇ ਜ਼ਰੂਰ। ਮਿਲ ਜੁਲ ਕੇ ਲੈ ਦਾਂਗੇ ਜਿੱਦਾਂ ਵੀ ਲੈ ਕੇ ਦੇਣਾ।
ਮਤਲਬ ਉਹਦੀ ਡਿਮਾਂਡ ਜਿਹੜੀ ਪੂਰੀ ਹੋਊਗੀ।
ਹਾਂਜੀ ਹਾਂਜੀ, ਜ਼ਰੂਰ ਹੋਏਗੀ।
ਜੀ, ਕਹਿੰਦੇ ਗੱਤਕੇ ਦਾ ਵੀ ਸ਼ੌਕੀਨ ਹੈ ਭਰਾ ਤੁਹਾਡਾ।
ਉਹਨੇ ਸਾਡੇ ਹਾਂਜੀ, ਗੱਤਕਾ ਵੀ ਖੇਡਦਾ ਹੈ ਬਹੁਤ, ਮਤਲਬ ਹਮੇਸ਼ਾ ਜਿੱਥੇ ਜਾਂਦਾ ਫਸਟ ਹੀ ਹੋ ਕੇ ਫਸਟ ਹੀ ਆਉਂਦਾ। ਉੱਥੇ ਵੀ ਵਧੀਆ ਖੇਡਦਾ, ਦੋਨੋਂ ਸਾਈਡ ਬੈਲੈਂਸ ਕਰਦਾ। ਇਹ ਨਹੀਂ ਕਹੂੰਗੀ ਪੂਰਾ ਟਾਈਮ ਪੜ੍ਹਦਾ ਸੀ, ਜਿੰਨਾ ਪੜ੍ਹਦਾ ਸੀ ਪਰ ਬਹੁਤ ਵਧੀਆ ਪੜ੍ਹਦਾ ਸੀ।
ਮਤਲਬ ਆਪਣਾ ਫਸਟ ਹੋਣ ਦਾ ਰਿਕਾਰਡ ਨਹੀਂ ਤੋੜਿਆ।
ਨਹੀਂ ਨਹੀਂ, ਉਹ ਨਹੀਂ ਤੋੜਿਆ।
ਠੀਕ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਸੁੱਚਾ ਸਿੰਘ ਜੀ।
ਤੁਹਾਡੇ ਬੇਟੇ ਦਾ ਕੀ ਨਾਮ ਹੈ?
ਏਕਮਪ੍ਰੀਤ ਸਿੰਘ।
ਕਿੰਨੇ ਕਿਹੜੇ ਨੰਬਰ, ਕਿੰਨੇ ਚੋਂ ਕਿੰਨੇ ਨੰਬਰ ਆਏ ਉਹਦੇ?
ਪੰਜ ਸੌ ਪੰਜ ਪੂਰੇ ਆਏ, ਫਸਟ ਪੋਜੀਸ਼ਨ ਆਏ।
ਅੱਛਾ, ਯਕੀਨ ਸੀਗਾ ਇੰਨੇ ਨੰਬਰ ਆ ਜਾਣਗੇ?
ਹਾਂਜੀ, ਪੂਰਾ ਜੀ ਯਕੀਨ ਸੀਗਾ ਤਾਂ ਹੀ। ਹਾਂਜੀ
ਜੀ, ਕਹਿੰਦੇ ਗੱਤਕਿਆ ਦਾ ਬੜਾ ਸ਼ੌਕੀਨ ਆ, ਉਹਨੂੰ ਬੜਾ ਸ਼ੌਂਕ ਹੈ ਗੱਤਕਾ ਖੇਡਣ ਦਾ।
ਹਾਂਜੀ, ਗੱਤਕਾ ਜਾਂਦਾ ਜੀ, ਸ਼ਕਤੀਗੜ੍ਹ ਗਿਆ ਜੀ, ਅਸਾਮ ਗਿਆ, ਗੋਆ ਗਿਆ, ਹਰ ਜਗ੍ਹਾ, ਮਤਲਬ ਅੰਮ੍ਰਿਤਸਰ ਗੋਲਡ ਮੈਡਲ ਮਤਲਬ ਮਿਲਿਆ ਇਹਨੂੰ।
ਜੀ। ਕਿੰਨੇ ਕੁ ਮੈਡਲ ਮਿਲ ਚੁੱਕੇ ਅੱਜ ਤੱਕ?
ਕਾਫੀ ਮੈਡਲ ਮਿਲਿਆ, ਸੱਤ ਅੱਠ ਮੈਡਲ ਮਿਲ ਗਏ ਆ।
ਅੱਛਾ ਜੀ।
ਹਾਂਜੀ, ਗੋਲਡ 'ਚ ਹੀ ਰਿਹਾ ਇਹ ਗੇਮ ਦੇ ਵਿੱਚ।
ਜੀ, ਤੇ ਕਿ ਜੇ ਗੱਲ ਕਰੀਏ ਕਿੰਨੇ ਕੁ ਸਾਲ ਪਹਿਲੇ ਜਿਹੜਾ ਕਿ ਇਹ ਸ਼ੌਂਕ ਆਇਆ ਤੇ ਕਿੰਨਾ ਕੁ ਟਾਈਮ ਹੋ ਗਿਆ ਗੱਤਕਾ ਖੇਡਦੇ ਨੂੰ?
ਸਰ ਜੀ, ਇਹ ਮਤਲਬ ਚਾਰ ਸਾਲ ਦੇ ਕਰੀਬ ਹੋ ਗਏ, ਦਸਵੀਂ ਤੋਂ ਪਹਿਲਾਂ ਹੀ ਕਰ ਰਿਹਾ ਸੀਗਾ ਇਹ।
ਜੀ।
ਹਾਂ, ਬੱਚਾ ਛੋਟੇ ਛੋਟੇ ਖੇਡਦੇ, ਫਿਰ ਛੋਟੇ ਵੱਡੇ ਨੈਸ਼ਨਲ ਵੀ ਚੱਲ ਗਿਆ ਇਹ, ਨੈਸ਼ਨਲ ਖੇਲ ਕੇ ਆਇਆ ਇਹ।
ਜੀ। ਜੀ।
ਹਾਂਜੀ, ਸ਼ਕਤੀਗੜ੍ਹ ਜਾ ਕੇ।
ਤੇ ਅੱਜ ਕਿੰਨੀ ਕੁ ਖੁਸ਼ੀ ਹੋ ਰਹੀ ਹੈ ਬੱਚੇ ਦੀ?
ਬਹੁਤ ਖੁਸ਼ੀ ਹੈ ਜੀ। ਹਾਂਜੀ।
ਜੀ, ਤੇ ਤੁਸੀਂ ਕੀ ਕਾਰੋਬਾਰ ਕੀ ਕਰਦੇ ਹੋ?
ਮੇਰਾ ਮਕੈਨੀਕਲ ਇੱਥੇ।
ਅੱਛਾ ਜੀ।
ਹਾਂ, ਫੋਰਮੈਨ ਆ ਜੀ, ਜਿੱਦਾਂ ਮੇਨਟੇਨੈਂਸ ਦਾ।
ਜੀ, ਫਿਰ ਕਹਿੰਦੇ ਅੱਜ ਘਰੇ ਗ੍ਰੈਂਡ ਪਾਰਟੀ ਹੋਣੀ ਹੈ ਜੀ, ਪੂਰੀ ਤਿਆਰੀਆਂ।
ਹਾਂਜੀ, ਉਹ ਤਾਂ ਹੋਣੀ ਹੈ ਜੀ, ਜੋ ਵੀ ਜਿੰਨਾ ਕੁ ਹੋ ਸਕਦਾ ਕਰਾਂਗੇ ਜੀ।
ਜੀ, ਤੇ ਪੂਰੀ ਖੁਸ਼ੀ ਹੈ ਜੀ, ਰਿਸ਼ਤੇਦਾਰਾਂ ਨੂੰ ਦੱਸਿਆ ਫਿਰ?
ਹਾਂ ਹਾਂ, ਰਿਸ਼ਤੇਦਾਰ ਮੇਰੇ ਨਾਲ ਹੀ ਆ ਜੀ।
ਅੱਛਾ ਜੀ।
ਹਾਂਜੀ।
ਕਿੰਨੀ ਕੁ ਖੁਸ਼ੀ ਹੋਈ ਫਿਰ ਬੱਚੇ ਨੇ, ਯਕੀਨ ਹੋ ਗਿਆ ਸੀਗਾ ਕਿ ਇਹ ਨੰਬਰ ਆ ਗਏ ਇੰਨੇ?
ਨਹੀਂ, ਯਕੀਨ ਸੀਗਾ ਅਤੇ ਬੱਚੇ ਨੂੰ ਕਹਿਣਾ ਤਾਂ ਹੁੰਦਾ, ਫਰਜ਼ ਹੁੰਦਾ ਜੀ ਮਾਂ ਪਿਓ ਦਾ ਜੀ।
ਜੀ, ਸੀਗਾ। ਜੀ।
ਹਾਂ, ਪੜ੍ਹਨ ਵਾਸਤੇ ਬੱਚਾ ਪੜ੍ਹਦਾ ਸੀਗਾ।
ਤੇ ਅੱਗੋਂ ਕੀ ਸੋਚਿਆ ਬੱਚੇ ਨੇ? ਕਹਿੰਦੇ ਐਲ ਐਲ ਬੀ ਕਰਨੀ ਹੈ ਜੀ।
ਹਾਂਜੀ, ਕਰਨੀ ਹੈ ਜੀ ਉਹਨੇ ਹੈਲਪ ਜੀ ਕਰਾਂਗੇ ਜਦੋਂ ਉਹ ਬਾਕੀ ਬੱਚਾ ਸੋਚੂਗਾ ਮੈਂ ਅੱਗੇ ਕੀ ਕੀ ਅੱਗੇ ਜਾਣਾ।
ਤੇ ਘਰਦਿਆਂ ਚੋਂ ਸਭ ਤੋਂ ਜ਼ਿਆਦਾ ਸਾਥ ਕਿਹਦਾ ਰਿਹਾ ਪੜ੍ਹਾਈ ਨੂੰ ਲੈ ਕੇ?
ਦੇਖੋ, ਸਾਥ ਸਾਰਿਆਂ ਦਾ ਜ਼ਿਆਦਾ ਮਾਂ ਮਾਤਾ ਦਾ ਜ਼ਿਆਦਾ ਹੁੰਦਾ ਜੀ।
ਕਹਿੰਦੇ ਨਾ ਕਿ ਅ, ਰੋਕਣ 'ਚ ਟੋਕਣ 'ਚ ਕਿ ਪੜ੍ਹ ਪੜ੍ਹ ਪੜ੍ਹ, ਇਹ ਜਿਹੜੀ ਚੀਜ਼ ਹੈ ਉਹ ਕੌਣ ਕਹਿੰਦਾ ਸੀਗਾ ਘਰੋਂ?
ਦੇਖੋ ਜੀ, ਇਹ ਤਾਂ ਹੁਣ ਸਾਰੇ ਕਹਿੰਦੇ, ਥੋੜ੍ਹਾ ਮੈਂ ਜ਼ਿਆਦਾ ਕਹਿੰਦਾ ਸੀਗਾ ਜੀ।
ਅੱਛਾ ਜੀ, ਡਰ ਸੀਗਾ ਪਿਓ ਦਾ ਪੂਰਾ?
ਹਾਂਜੀ। ਨਹੀਂ, ਡਰ ਤਾਂ ਬੱਚਾ ਕਰਦਾ ਹੀ ਆ, ਜੇ ਡਰ ਨਾ ਹੋਵੇ ਤਾਂ ਬੱਚਾ ਪੜ੍ਹੂ ਕਿੱਦਾਂ?
ਠੀਕ ਹੈ।
ਬੱਚਾ ਤਾਂ ਦਾਇਰੇ 'ਚ ਰਹਿੰਦਾ ਸੀ ਬੱਚਾ।
ਠੀਕ।
ਐਸੀ।
ਹੋ ਰਿਹਾ।
ਕੀ
ਖੁਸ਼ੀ ਬਹੁਤ ਜ਼ਿਆਦਾ ਜੀ, ਸਭ ਤੋਂ ਜ਼ਿਆਦਾ। ਪਰਿਵਾਰ 'ਚ ਦੋ ਬੇਟੀਆਂ ਤੇ ਇੱਕ ਬੇਟਾ ਤੇ ਹਸਬੈਂਡ ਹੋ ਗਏ ਪੰਜ ਮੈਂਬਰ।
ਉਹ ਕਿਹੜੀ ਕਿਹੜੀ ਕਲਾਸ 'ਚ ਪੜ੍ਹਦੇ ਹੋ ਬੱਚੇ?
ਬੱਚੇ ਬੀ ਏ ਕਰ ਰਹੀ ਹੈ, ਛੋਟੀ ਬੇਟੀ ਇਹ ਆ, ਤੇ ਵੱਡੀ ਬੇਟੀ ਨੇ ਬੀ ਏ ਬੀ ਕੌਮ ਕਰਕੇ ਐਮ ਕੌਮ ਕੀਤੀ ਹੋਈ ਆ ਤੇ ਐਸ
ਅੱਛਾ ਜੀ। ਲ- ਲੱਗਦਾ ਸੀਗਾ ਕਿ ਪੁੱਤਰ ਦੇ ਤੁਹਾਡੇ ਪੰਜ ਸੌ 'ਚ ਪੰਜ ਸੌ ਨੰਬਰ ਆ ਜਾਣਗੇ?
ਹਾਂਜੀ, ਲੱਗਦਾ ਸੀ, ਉਮੀਦ ਤਾਂ ਪਹਿਲਾਂ ਸੀਗੀ ਤਾਂ ਹਾਂਜੀ।
ਯਕੀਨ ਉਮੀਦ ਸੀਗੀ? ਸਟੱਡੀ ਕਿ ਕਿੰਨਾ ਕੁ ਟਾਈਮ ਲਾਉਂਦਾ ਸੀ ਸਟੱਡੀ ਕਰਨ ਨੂੰ, ਕਿੰਨੇ ਕੁ ਟਾਈਮ ਪੜ੍ਹਦਾ ਸੀਗਾ?
ਸਟੱਡੀ ਮੈਡਮਾਂ ਕਾਫੀ ਮਿਹਨਤ ਕਰਾਉਂਦੀਆਂ ਸੀਗੀਆਂ ਤੇ ਘਰੇ ਵੀ ਫਿਰ ਬੱਚਿਆਂ ਨੂੰ ਕਰਦੀਆਂ ਸੀ, ਘਰੇ ਜਾ ਕੇ ਪੜ੍ਹਨਾ ਆ, ਨਹੀਂ ਤੋ ਕਈ ਵਾਰ ਨਹੀਂ ਵੀ ਕਰਦਾ ਤਾਂ ਮੈਂ ਪ੍ਰਿੰਸੀਪਲ ਕੋਲ ਸ਼ਿਕਾਇਤ ਵੀ ਲਗਾ ਦਿੰਦੀ ਸੀ ਆ ਕੇ, ਪ੍ਰਿੰਸੀਪਲ ਖੁਦ ਹੀ ਆ ਜਾਂਦੇ ਸੀਗੇ।
ਜੀ। ਜੀ। ਅੱਛਾ। ਅੱਛਾ ਜੀ।
ਤੇ ਹਾਂਜੀ।
ਕਿਹੋ ਜਿਹਾ ਰਹੇਗਾ?
ਉਹਦੀ ਮਰਜ਼ੀ, ਜੇ ਉਹ ਕਰਨਾ ਚਾਹੁੰਦਾ ਤਾਂ ਅਸੀਂ ਉਹਨੂੰ ਰੋਕਾਂਗੇ ਥੋੜ੍ਹੀ ਕਿ ਜੋ ਕਰਨਾ ਫਿਰ ਪੈਸੇ ਤੇ ਮਾਂ ਬਾਪ ਨੇ ਲਾਣੇ ਹੁੰਦੇ ਆ।
ਜੀ।
ਬੱਚੇ ਦੀ ਮਰਜ਼ੀ ਆ, ਜੋ ਵੀ ਕਰੇਗਾ ਅਸੀਂ ਸਪੋਰਟ ਕਰਾਂਗੇ, ਹੈ ਨਾ।
ਤੁਹਾਡੇ ਵੱਲੋਂ ਹੋਰ ਕੀ ਸ਼ੌਂਕ ਆ ਉਸਨੂੰ?
ਹਾਂਜੀ। ਹੋਰ ਗੱਤਕਾ ਖੇਡ ਰਿਹਾ, ਗੱਤਕੇ ਦਾ ਸ਼ੌਂਕ ਆ ਉਹਨੂੰ ਕਾਫੀ।
ਜੀ।
ਤੁਹਾਡੇ ਵੱਲੋਂ ਜਾਂ ਪਰਿਵਾਰ ਵੱਲੋਂ ਕਿੱਦਾਂ ਦਾ ਸਪੋਰਟ ਸੀ ਉਹਨੂੰ?
ਤੇ ਪਰਿਵਾਰ ਵੱਲੋਂ ਪੂਰੀ ਹੈ, ਗੁਰਦੁਆਰੇ ਜਾਂਦਾ, ਸ਼ਾਮ ਨੂੰ ਜਾਂਦਾ, ਸਵੇਰੇ ਜਾਂਦਾ ਆ, ਅੰਮ੍ਰਿਤ ਛਕਿਆ, ਕਿਸੇ ਚੀਜ਼ ਗਲਤ ਚੀਜ਼ ਨੂੰ ਹੱਥ ਨਹੀਂ ਲਗਾਉਂਦਾ, ਗੁਰਦੁਆਰੇ ਜਾਣ ਨਾਲ ਗੁਰਦੁਆਰੇ ਜਾਂਦਾ ਆ। ਵਧੀਆ ਚੀਜ਼ ਹੀ ਆ, ਪਰਿਵਾਰ ਵੱਲੋਂ ਗੁਰਦੁਆਰੇ ਜਾਵੇ ਬੱਚਾ, ਨਸ਼ਿਆਂ ਤੋਂ ਬਚਿਆ ਰਹੇ, ਇਸ ਚੀਜ਼ਾਂ ਤੋਂ, ਗੁਰਦੁਆਰੇ ਨਾਲ ਜੁੜਿਆ ਰਹੇਗਾ ਤੇ ਵਧੀਆ ਚੀਜ਼ ਹੀ ਆ।
ਠੀਕ ਹੈ।
ਤੇ ਹਾਂਜੀ।
ਤੁਹਾਡਾ ਕੀ ਨਾਮ ਹੈ, ਕਿਹੜੇ
ਏਕਮਪ੍ਰੀਤ ਸਿੰਘ, ਏਕਮਪ੍ਰੀਤ ਸਿੰਘ ਨਾਮ ਆ। ਫਸਟ ਪੋਜੀਸ਼ਨ ਆਈ ਆ, ਪੰਜ ਸੌ ਆਊਟ ਆਫ ਪੰਜ ਸੌ ਆਏ ਆ ਤੇ ਬਸ ਹੋਰ।
ਗੱਲ ਕਰੀਏ, ਕਿੰਨੀ ਕੁ ਮਿਹਨਤ ਲੱਗਦੀ ਸੀ, ਕਿੰਨੀ ਕਿੰਨੀ ਦੇਰ ਤੁਸੀਂ ਪੜ੍ਹਾਈ ਕਰਦੇ ਸੀ?
ਚਾਰ ਪੰਜ ਘੰਟੇ ਪੜ੍ਹਦਾ ਸੀਗਾ ਤੇ ਮਨ ਲਾ ਕੇ ਪੜ੍ਹਦਾ ਸੀਗਾ ਤੇ ਸਮਝ ਕੇ ਕਰਦਾ ਸੀਗਾ ਤੇ ਨਾਲ ਸਪੋਰਟਸ ਵੀ ਖੇਡਦਾ ਸੀਗਾ ਤੇ ਉਹ ਵੀ ਦੋਨੋਂ ਪਾਸੇ ਬੈਲੈਂਸ ਰੱਖਿਆ ਪੂਰਾ ਤੇ ਉਹਦੇ ਕਰਕੇ ਮੇਰੇ ਸਪੋਰਟਸ ਦੇ ਨੰਬਰ ਵੀ ਲੱਗੇ ਆ।
ਪਰਿਵਾਰ ਦੀ ਗੱਲ ਕਰੀਏ, ਟੀਚਰ ਦੀ ਗੱਲ ਕਰੀਏ, ਕਿਸ ਤਰ੍ਹਾਂ ਦਾ ਸਪੋਰਟ ਰਹੀ ਪਰਿਵਾਰ ਦੀ, ਟੀਚਰ?
ਪਰਿਵਾਰ ਦੀ ਵੀ ਪੂਰੀ ਸਪੋਰਟ ਸੀ, ਟੀਚਰਾਂ ਨੇ ਪੜ੍ਹਾਇਆ ਸਭ ਕੁਝ, ਟੀਚਰਾਂ ਕਰਕੇ ਵੀ ਹੋਇਆ ਵਾ। ਫਸਟ।
ਫਿਊਚਰ 'ਚ ਕੀ ਬਣਨਾ ਚਾਹੁੰਦੇ ਹੋ?
ਫਿਊਚਰ 'ਚ ਅੱਗੇ ਐਲ ਐਲ ਬੀ ਕਰਨੀ ਹੈ।
ਤੇ ਗੱਤਕਾ ਖੇਡਦੇ ਹੋ, ਗੱਤਕਾ ਕਿੱਥੇ ਕਿੱਥੇ ਖੇਡ ਚੁੱਕੇ ਹੋ?
ਮੈਂ ਅਸਾਮ ਵੀ ਗਿਆ ਸੀ, ਛੱਤੀਸਗੜ੍ਹ ਵੀ ਗਿਆ ਸੀ ਤੇ ਕੋਚ ਦੀ ਆ ਸਾਰੀ।
ਸਪੋਰਟਸ ਨੂੰ ਅੱਗੇ ਰੱਖਣਾ ਚਾਹੋਗੇ ਹੋਰ ਅੱਗੇ?
ਹਾਂਜੀ, ਬਹੁਤ।
ਤੇ ਪਰਿਵਾਰ ਵੱਲੋਂ ਕਿਵੇਂ ਸਪੋਰਟ ਰਿਹਾ?
ਪਰਿਵਾਰ ਦਾ ਵੀ ਪੂਰਾ ਸਪੋਰਟ ਸੀਗਾ।
ਕਿਸ ਨੂੰ ਲਾਹਾ ਦਿਓਗੇ ਕਾਮਯਾਬੀ ਦਾ?
ਪਰਿਵਾਰ ਨੂੰ ਵੀ ਹੈਗਾ ਆ, ਟੀਚਰਾਂ ਨੂੰ ਤੇ ਤੇ ਮੇਨ ਤਾਂ ਆਪਣੇ ਉਸਤਾਦ ਨੂੰ, ਅਮਨਜੀਤ ਸਿੰਘ ਭੱਟੀ ਨੂੰ। ਬਾਕੀ ਬੱਚਿਆਂ ਨੂੰ ਵੀ ਬਸ ਕਿ ਪੜ੍ਹੋ ਤੇ ਲੈ ਕੇ ਆਓ ਮੇਰੇ ਵਾਂਗੂ ਪੋਜੀਸ਼ਨ।
ਅੱਜ ਬੇਟੇ ਨੇ ਜਿਹੜੀ ਬਾਜੀ ਮਾਰੀ ਹੈ, ਕਿੰਨੇ ਅੰਕ ਪ੍ਰਾਪਤ ਕੀਤੇ ਹੈ ਔਰ ਕਿੰਨੀ ਖੁਸ਼ੀ ਦੀ ਲਹਿਰ ਹੈ?
ਸਰ, ਲਹਿਰ ਪੂਰੀ ਹੈ ਜੀ ਸਰ, ਬੱਚੇ ਨੇ ਬਾਜੀ ਮਾਰੀ ਜਿਹੜੀ ਉਹ ਉਹਦੀ ਮਿਹਨਤ ਦਾ ਫਲ ਹੈ ਜੀ। ਹਾਂਜੀ।
ਕੀ ਕਿੰਨੇ ਆਪਣਾ ਜਿਹੜੇ ਬੱਚੇ ਨੇ ਅੰਕ ਪ੍ਰਾਪਤ ਕੀਤੇ ਹੈ, ਕਦੇ ਸੋਚਿਆ ਸੀਗਾ ਕਿ ਇੰਨੇ ਅੰਕ ਪੂਰੇ ਦੇ ਪੂਰੇ?
ਪੰਜ ਸੌ ਦੇ ਪੰਜ ਸੌ ਜੀ, ਪੂਰੇ ਪੂਰੇ ਕੀਤੇ ਜੀ।
ਤੁਸੀਂ ਕੰਮ ਕੀ ਕਰਦੇ ਹੋ?
ਮੇਰਾ ਮੇਨਟੇਨੈਂਸ ਜੀ, ਮੇਨਟੇਨੈਂਸ ਫਿਟਰ।
ਤੇ ਅੱਜ ਲੱਗ ਰਿਹਾ ਕਿ ਹੁਣ ਬੱਚਾ ਨਾਮ ਅੱਗੇ ਰੋਸ਼ਨ ਹੋਰ ਕਰੇਗਾ?
ਜਿੱਥੋਂ ਤੱਕ ਉਮੀਦ ਹੈ ਜੀ, ਸ਼ੁਰੂਆਤ ਤਾਂ ਇੱਥੋਂ ਹੀ ਸ਼ੁਰੂ ਹੁੰਦੀ ਹੈ ਜੀ।
ਹਾਂ।
ਅੱਗੇ
ਬੱਚਾ ਕਿੰਨੀ ਕਿੰਨੀ ਦੇਰ ਪੜ੍ਹਦਾ ਸੀ ਘਰੇ?
ਮਤਲਬ ਮਿਹਨਤ ਕਰਦਾ ਸੀਗਾ, ਖੇਲਦਾ ਵੀ ਸੀਗਾ ਜ਼ਰੂਰੀ ਨਹੀਂ। ਹਾਂ, ਗੱਤਕੇ ਦਾ ਵੀ ਚੈਂਪੀਅਨ ਆ, ਗੋਲਡ ਮੈਡਲ ਸੀਗੇ ਤੇ ਇੰਟਰਨੈਟ 'ਚ ਵੀ ਖੇਲੇ ਆ।
ਅੱਜ ਦੀਵਾਲੀ ਕਿੱਦਾਂ ਮਨਾਈ ਜਾਏਗੀ ਘਰੇ?
ਦੀਵਾਲੀ ਜਿੱਦਾਂ ਪਹਿਲੇ ਮਨਾਵਾਂਗੇ, ਉੱਦਾਂ ਅੱਜ ਮਨਾਵਾਂਗੇ ਜੀ। ਖੁਸ਼ੀ ਤਾਂ ਪੂਰੀ ਹੈ ਜੀ।
ਅੱਛਾ, ਹੁਣ ਜਿਹੜਾ ਅੱਜ ਬੱਚੇ ਨੇ ਨਾਮ ਰੋਸ਼ਨ ਕੀਤਾ, ਤੁਸੀਂ ਗੋਦ ਵੀ ਚੱਕਿਆ, ਤੁਹਾਨੂੰ ਲੱਗ ਰਿਹਾ ਕਿ ਉਸੇ ਤਰ੍ਹਾਂ ਗੋਦ ਚੱਕਿਆ ਜਦੋਂ ਬਚਪਨ 'ਚ ਚੱਕਦੇ ਸੀ?
ਹਾਂਜੀ, ਉੱਦਾਂ ਹੀ ਚੱਕਿਆ ਜੀ। ਉਹੀ ਖੁਸ਼ੀ ਹੈ ਜੀ, ਨਿੱਕੇ ਜਿਹੇ ਜਦੋਂ ਹੋਇਆ ਸੀਗਾ, ਜਦੋਂ ਪਹਿਲਾਂ ਨਹੀਂ ਸੀਗਾ ਬੱਚਾ, ਜਦੋਂ ਹੋਇਆ ਸੀ ਉੱਦਾਂ ਹੀ ਉੱਦਾਂ ਹੀ ਖੁਸ਼ੀ ਮਹਿਸੂਸ ਹੋ ਰਹੀ ਹੈ ਜੀ।